ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਧਨੁ ਓਹੁ ਮਸਤਕੁ ਧਨੁ ਤੇਰੇ ਨੇਤ, ਧਨੁ ਓਏ ਭਗਤ ਜਿਨ ਤੁਮ ਸੰਗ ਹੇਤ। ਨਾਮ ਬਿਨਾ ਕੈਸੇ ਸੁਖ ਲਹੀਐ, ਰਸਨਾ ਰਾਮ ਨਾਮ ਜਸ ਕਹੀਐ। ਰਹਾਉ। ਤਿਨ ਊਪਰ ਜਾਈਐ ਕੁਰਬਾਨ, ਨਾਨਕ ਜਿਨ ਜਪਿਆ ਨਿਰਵਾਣ। ਤਿਨ ਊਪਰ ਜਾਈਐ ਕੁਰਬਾਨ, ਨਾਨਕ ਜਿਨ ਜਪਿਆ ਨਿਰਵਾਣ। Waheguru Ji Ka Khalsa, Waheguru Ji Ki Fateh। ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਇਸ ਪਾਵਨ ਸ਼ਬਦ ਵਿੱਚ ਸਾਨੂੰ ਸੋਝੀ ਦੇ ਰਹੇ ਹਨ। ਰਹਾਉ ਦੀਆਂ ਪੰਕਤੀਆਂ ਹਨ, ਨਾਮ ਬਿਨਾ ਕੈਸੇ ਸੁਖ ਲਈਏ। ਅਸੀਂ ਜਿੰਨੇ ਵੀ ਯਤਨ ਕਰ ਰਹੇ ਹਾਂ, ਉਹ ਯਤਨ ਹੁੰਦਾ ਕਿ ਅਸੀਂ ਸੁਖੀ ਜੀਵਨ ਬਤੀਤ ਕਰੀਏ। ਪਰ ਆਮ ਲੋਕ ਜਿਹੜੇ ਹੁੰਦੇ ਨਾ, ਆਮ ਲੋਕ, ਉਹਨਾਂ ਨੂੰ ਇਹ ਭੁਲੇਖਾ ਹੁੰਦਾ ਹੈ ਕਿ ਸ਼ਾਇਦ ਧਨ ਦੌਲਤ ਦੇ ਨਾਲ ਸੁੱਖ ਪ੍ਰਾਪਤ ਹੁੰਦੇ ਹੈ। ਮੈਂ ਇਸ ਕਰਕੇ ਦੁਖੀ ਹਾਂ ਕਿ ਮੇਰਾ ਘਰ ਛੋਟਾ ਹੈ, ਜਦੋਂ ਮੇਰਾ ਘਰ ਵੱਡਾ ਹੋ ਜਾਏਗਾ ਮੈਂ ਸੁਖੀ ਹੋ ਜਾਵਾਂਗਾ। ਮੇਰੇ ਕੋਲ ਗੱਡੀ ਛੋਟੀ ਆ, ਵੱਡੀ ਆ ਜਾਏਗੀ, ਮੈਂ ਸੁਖੀ ਹੋ ਜਾਵਾਂਗਾ। ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਆ, ਕਹਿੰਦੇ ਜੇ ਸੁੱਖ ਚਾਹੀਦਾ ਨਾ, ਜੇ ਸਦੀਵੀ ਸੁੱਖ ਚਾਹੀਦਾ, ਸਦਾ ਵਾਸਤੇ ਚਾਹੀਦਾ ਹੈ, ਕੀ ਕਰਨਾ? ਕਹਿੰਦੇ ਜੋ ਸੁਖ ਕੋ ਚਾਹੇ ਸਦਾ ਸਰਨ ਰਾਮ ਕੀ ਲੇ।
ਉਹ ਸੁੱਖ ਜਿਹੜਾ ਜਿੱਦਣ ਮਿਲ ਜਾਂਦਾ ਨਾ, ਫਿਰ ਦੁਨੀਆ ਦੀ ਤਾਕਤ ਜਿਹੜੀ ਹੈ ਉਸ ਇਨਸਾਨ ਨੂੰ ਦੁਖੀ ਨਹੀਂ ਕਰ ਸਕਦੀ। ਉਹ ਹਮੇਸ਼ਾ ਸਤਿਗੁਰੂ ਦੇ ਬਚਨ ਜਿਹੜੇ ਆ ਨਾ, ਆਪਾਂ ਰੋਜ਼ ਪੜ੍ਹਦੇ ਆ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੀ ਦਾਤ ਤੇਰੀ ਦਾਤਾਰ। ਜੇ ਸੁਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਇਹ ਨਹੀਂ ਕਿ ਬਾਣੀ ਜਿਹੜੀ ਸੀ ਗੁਰੂ ਸਾਹਿਬ ਨੇ ਉਚਾਰਨ ਕੀਤੀ, ਪੜ੍ਹਨ ਵਾਲੇ ਗੁਰਸਿੱਖ ਅੱਜ ਵੀ ਹੈ, ਪੁਰਾਤਨ ਸਮਿਆਂ ਵਿੱਚ ਵੀ ਸਨ, ਜਿਨ੍ਹਾਂ ਨੇ ਉਹ ਪ੍ਰੈਕਟੀਕਲ ਕਰਕੇ ਆਪਣੇ ਜੀਵਨ ਵਿੱਚ ਦਿਖਾ ਦਿੱਤਾ ਵੀ ਜਿਹੜਾ ਸੁੱਖ ਪਰਮੇਸ਼ਰ ਦੀ ਭਗਤੀ ਦੇ ਵਿੱਚ ਆ ਉਹ ਕਿਤੇ ਨਹੀਂ। ਉਹ ਸੁੱਖ ਰਾਜ ਭਾਗ ਪ੍ਰਾਪਤ ਕਰਕੇ ਵੀ ਨਹੀਂ ਮਿਲਦਾ। ਜੋ ਸੁੱਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨ ਲਹੀਐ। ਹੁਣ ਦੇਖੋ ਨਾ, ਸਤਿਗੁਰੂ ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈ, ਕਈ ਵੇਲੇ ਨਾ ਅੱਧੀਆਂ ਅੱਧੀਆਂ ਪੰਕਤੀਆਂ ਨੂੰ ਆਪਾਂ ਵਿਚਾਰਨਾ ਸ਼ੁਰੂ ਕਰ ਦਿੰਦੇ ਵੀ ਨਾਨਕ ਦੁਖੀਆ ਸਭ ਸੰਸਾਰ। ਇਹ ਠੀਕ ਗੱਲ ਹੈ, ਮਹਾਰਾਜ ਨੇ ਪੂਰੀ ਲਿਸਟ ਦੱਸੀ ਹੈ, ਵੱਡੇ ਵੱਡੇ ਰਾਜਿਆਂ ਦੀ ਗੱਲ ਕੀਤੀ, ਪਰ ਨਾਲ ਇਹ ਵੀ ਆਖਿਆ, ਮੰਨੇ ਨਾਉ ਸੋਈ ਜਨ ਜਾਏ, ਔਰੀ ਕਰਮ ਨਾ ਲੇਖੇ ਲਾਏ। ਮੰਨੇ ਨਾਉ, ਜਿਹੜਾ ਪਰਮੇਸ਼ਰ ਦੇ ਨਾਮ ਨਾਲ ਜੁੜ ਜਾਂਦਾ ਨਾ, ਉਹ ਜਿੱਤ ਕੇ ਜਾਂਦਾ ਹੈ। ਨਾਉ ਤੇਰਾ ਨਿਰੰਕਾਰ ਹੈ, ਨਾ ਲਿਆ ਨਰਕ ਨਾ ਜਾਈ। ਤੇ ਉਹਦੇ ਨਾਮ ਦੇ ਵਿੱਚ ਬੜੀ ਵੱਡੀ ਤਾਕਤ ਹੈ। ਹੁਣ ਦੋ ਚੀਜ਼ਾਂ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀਆਂ ਕਿ ਇਹ ਜਿਹੜਾ ਮਨੁੱਖਾ ਜਨਮ ਹੈ ਨਾ, ਇਹ ਬੜਾ ਦੁਰਲਭ ਹੈ। ਕਹਿਣਾ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਜੋ ਸੁਖ ਕੋ ਚਾਹੇ ਸਦਾ ਸਰਨ ਰਾਮ ਕੀ ਲੇ, ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਦੁਰਲਭ ਕਹਿੰਦੇ ਜਿਹੜੀ ਚੀਜ਼ ਬੜੀ ਕਠਿਨਾਈ ਦੇ ਨਾਲ ਮਿਲਦੀ ਆ। ਮਨੁੱਖਾ ਸਰੀਰ ਹਰੇਕ ਨੂੰ ਥੋੜ੍ਹੇ ਮਿਲਦਾ, ਤੇ ਜਿਹਨੂੰ ਪ੍ਰਾਪਤ ਹੁੰਦਾ ਤੇ ਕਰਨਾ ਕੀ ਆ? ਮਹਾਰਾਜ ਕਹਿੰਦੇ ਉਹਨਾਂ ਵੱਲ ਦੇਖੋ। ਜੇ ਹੁਣ ਬੰਦਾ ਕਵੇ ਮੈਂ ਦੁਖੀ ਹਾਂ ਤੇ ਫਿਰ ਬੜੇ ਅਫਸੋਸ ਦੀ ਗੱਲ ਹੈ। ਹੁਣ ਇੱਕ ਜਾਨਵਰ ਹੁੰਦਾ ਤੇ ਹੁਣ ਉਹ ਆਦੀ ਹੋ ਜਾਂਦੇ, ਜਿੱਦਾਂ ਹੁਣ ਗਾਵਾਂ ਮੱਝਾਂ ਹੁੰਦੀਆਂ, ਉਹ ਆਦੀ ਹੋ ਜਾਂਦੀਆਂ, ਗਰਮੀ ਸਰਦੀ ਬਰਸਾਤ ਸਾਰੇ ਸਮੇਂ ਨੂੰ ਉਹ ਆਪਣੇ ਹਿਸਾਬ ਨਾਲ ਚਲਾ ਲੈਂਦੇ। ਉਹ ਦੁੱਖਾਂ ਦੇ ਆਦੀ ਇੰਨੇ ਦੁੱਖ ਆ ਜਾਂਦੇ।
ਹੁਣ ਬੰਦਾ ਵੀ ਜੀਵਨ ਦੇ ਵਿੱਚ ਦੁਖੀ ਹੋਵੇ ਤੇ ਕਿੱਡੇ ਵੱਡੀ, ਹੁਣ ਕਿੱਡਾ ਵੱਡਾ ਦੁੱਖ ਹੈ ਸਾਧ ਸੰਗਤ ਜੀ। ਗਾਂ ਜਾਂ ਮੱਝ ਜਿਹੜੀ ਹੈ, ਜਿਸ ਵੇਲੇ ਗਾਵਾਂ ਮੱਝਾਂ ਚੋਂਦੇ ਆ, ਪਹਿਲਾਂ ਬੱਚੇ ਨੂੰ ਛੱਡਦੇ ਆ, ਦੋ ਚਾਰ ਮਿੰਟ ਛੱਡਦੇ ਆ, ਫਿਰ ਉਹਨੂੰ ਬੱਚੇ ਨੂੰ ਪਰੇ ਕਰ ਦਿੰਦੇ ਤੇ ਦੁੱਧ ਆਪ ਚੋ ਕੇ ਲੈ ਜਾਂਦੇ, ਵੇਚਦੇ ਆ। ਤੇ ਇਹੀ ਗੱਲ ਜਿਹੜੀ ਹੈ ਸਾਡੇ ਜੀਵਨ ਵਿੱਚ ਹੋਵੇ, ਕੋਈ ਜਰਵਾਣਾ ਆਖੇ ਵੀ ਤੂੰ ਆਪਣੇ ਬੱਚੇ ਨੂੰ ਦੁੱਧ ਨਹੀਂ ਪਿਲਾਉਣਾ, ਮੇਰੇ ਬੱਚੇ ਨੂੰ ਪਿਲਾ, ਉਹਦੇ ਦਿਲ ਤੇ ਕੀ ਬੀਤੇਗੀ? ਉਹ ਤਾਂ ਦੁੱਖਾਂ ਦੇ ਆਦੀ ਬਣ ਜਾਂਦੇ, ਇੰਨੇ ਦੁੱਖ ਉਹਨਾਂ ਦੇ ਜੀਵਨ ਦੇ ਵਿੱਚ ਹੁੰਦੇ। ਤੇ ਹੁਣ ਜਿਹੜਾ ਬੰਦਾ ਚੁਰਾਸੀ ਲੱਖ ਜੂਨਾਂ ਦਾ ਆਪਣੇ ਆਪ ਨੂੰ ਆਪ ਹੀ ਆਪਾਂ ਕਹਿੰਦੇ ਹਾਂ ਸਰਦਾਰ, ਤੇ ਪਰ ਮਹਾਰਾਜ ਕਹਿੰਦੇ ਫਿਰ ਉਹ ਵੀ ਦੁਖੀ ਹੋਵੇ, ਹੁਣ ਤਾਂ ਉਹ ਤਾਂ ਆਦੀ ਹੈ। ਚਾਰ ਪਾਵ ਦੋ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਐ। ਉਹ ਚਾਰ ਪੈਰ ਗੂੰਗਾ ਮੁਖ ਦੋ ਸਿੰਗ ਲੱਗੇ ਉੱਪਰ, ਤਬ ਕੈਸੇ ਗੁਣ ਗਈਐ, ਉਠਤ ਬੈਠਤ ਠੇਗਾ ਪਰ ਹੈ ਤਬ ਕਤ ਮੂੰਡ ਲੁਕਈਐ। ਉਹ ਤਾਂ ਆਦੀ ਬਣ ਗਏ। ਇਹ ਤਾਂ ਬੜਾ ਦੁਰਲਭ ਸਰੀਰ ਮਹਾਰਾਜ ਕਹਿੰਦੇ ਤੈਨੂੰ ਪ੍ਰਾਪਤ ਹੋਇਆ ਸੀ। ਸੁੱਖ ਚਾਹੀਦਾ, ਸਦੀਵੀ ਚਾਹੀਦਾ ਹੈ। ਜੋ ਸੁੱਖ ਕੋ ਚਾਹੇ ਸਦਾ। ਜਿਹੜੇ ਸੁੱਖ ਆਪਾਂ ਲੱਭਦੇ ਹਾਂ ਉਹ ਸਮੇਂ ਬਾਅਦ ਖਤਮ ਹੋ ਜਾਂਦੇ ਆ। ਬੰਦਾ ਲੱਗਦਾ ਵੀ ਧੀਆਂ ਪੁੱਤਰ ਹੋ ਜਾਣਗੇ, ਮੈਂ ਸੁਖੀ ਹੋ ਜਾਵਾਂਗਾ। ਮਾਫ ਕਰਨਾ ਸਾਧ ਸੰਗਤ ਜੀ, ਇਹ ਦੁਨੀਆ ਦੀ ਅਸਲੀਅਤ ਹੈ। ਉਹੀ ਮਾਂ ਹੁੰਦੀ ਆ ਜਿਹੜੀ ਸੁੱਖਣਾ ਸੁੱਖਦੀ ਆ, ਬੱਚੇ ਵਾਸਤੇ ਬਹੁਤ ਕੁਝ ਕਰਦੀ ਹੈ। ਉਹੀ ਬੱਚਾ ਹੁੰਦਾ ਜੋ ਵੱਡਾ ਵੱਡਾ ਹੋ ਕੇ ਗਲਤ ਰਸਤੇ ਤੇ ਨਸ਼ੇ ਕਰਦਾ ਹੈ, ਤੇ ਉਹੀ ਮਾਂ ਫਿਰ ਮਾਂ ਮੂੰਹ ਦੇ ਵਿੱਚੋਂ ਨਿਕਲਦਾ ਵੀ ਤੂੰ ਜੰਮਦਾ ਕਿਉਂ ਨਹੀਂ ਮਰ ਗਿਆ ਸੀ। ਮਹਾਰਾਜ ਕਹਿਣਾ ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ। ਹਾਂ, ਜੇ ਉਹਨੂੰ ਮੰਗਿਆ ਨਾ ਫਿਰ ਹਰੇਕ ਚੀਜ਼ ਵਿੱਚ ਸੁੱਖ ਮਿਲੇਗਾ, ਭਾਵੇਂ ਪਰਿਵਾਰ ਹੋਵੇ, ਧੀਆਂ ਪੁੱਤਰ, ਕਾਰੋਬਾਰ, ਕੁਛ ਵੀ ਚੀਜ਼ ਆ, ਫਿਰ ਉਹ ਸੁੱਖ ਲੱਗੇਗਾ, ਕਿਉਂਕਿ ਮੋਹ ਨਹੀਂ ਹੋਏਗਾ ਨਾ ਉਹਦੇ ਵਿੱਚ, ਪ੍ਰੇਮ ਹੋਏਗਾ, ਵੀ ਫਰਜ਼ ਹੋਏਗਾ ਕਿ ਮੈਂ ਆਪਣੇ ਪਰਿਵਾਰ ਨੂੰ ਪਾਲਣਾ, ਤੇ ਉਹਦੇ ਵਾਸਤੇ ਕਰਦਾ। ਤੇ ਪਰ ਉਹ ਹੁੰਦਾ ਕੀ ਹੈ, ਉਹ ਜਿਹਨਾਂ ਵਾਸਤੇ ਕਰਦਾ ਸੀ ਉਹ ਵੱਧ ਤੋਂ ਵੱਧ ਕੀ ਕਰਨਗੇ, ਕੁਛ ਵੀ ਸ਼ਰਾਧ ਕਰ ਦੇਣਗੇ। ਮਹਾਰਾਜ ਨੇ ਕਿਹਾ, ਕਬੀਰ ਸਾਹਿਬ ਕਹਿੰਦੇ ਜੀਵਤ ਪਿੱਤਰ ਨਾ ਮਾਨੇ ਕੋ ਮੂਏ ਸ਼ਰਾਧ ਕਰਾਈ। ਤੇ ਸਾਨੂੰ ਜੀਵਨ ਦੇ ਵਿੱਚ ਇੰਨੇ ਭੁਲੇਖੇ ਪਾ ਦਿੱਤੇ ਗਏ ਵੀ ਤੁਸੀਂ ਕੋਈ ਕਰੀ ਜਾਓ ਕੋਈ ਨਹੀਂ, ਪਰ ਤੁਸੀਂ ਪਾਪ ਤੁਹਾਡੇ ਉਤਰ ਜਾਣਗੇ, ਆ ਕੰਮ ਕਰੋ, ਆ ਜੱਗ ਕਰੋ, ਆ ਕਰੋ, ਬਹੁਤ ਕੁਛ ਹੁੰਦਾ। ਮਹਾਰਾਜ ਕਹਿੰਦੇ ਜੀਂਦਿਆਂ ਤੁਸੀਂ ਸੁਖੀ ਹੋਣਾ ਨਾ, ਤੇ ਆਓ ਮੈਂ ਤੁਹਾਨੂੰ ਦੱਸਦਾ, ਕਹਿੰਦੇ ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੈ। ਉਹ ਪਰਮੇਸ਼ਰ ਦੀ ਸ਼ਰਨ ਵਿੱਚ ਆ ਜਾਓ ਤੇ ਫਿਰ ਤੁਹਾਨੂੰ ਦੁਨੀਆ ਦੀ ਤਾਕਤ ਦੁਖੀ ਨਹੀਂ ਕਰ ਸਕਦੀ। ਹੁਣ ਆਪਾਂ ਇਹ ਤਾਂ ਪੜ੍ਹ ਲੈਂਦੇ ਹਾਂ, ਕੇਤਿਆਂ ਦੂਖ ਭੋਗ ਸਦਮਾਰ, ਇਹ ਵੀ ਦਾਤ ਤੇਰੀ ਦਾਤਾਰ। ਪਰ ਇੰਨੀ ਕੁ ਪੰਕਤੀ ਨਾ ਕਾਰਾਂ ਤੇ ਲਿਖੀ ਹੁੰਦੀ, ਇਹ ਵੀ ਦਾਤ ਤੇਰੀ ਦਾਤਾਰ। ਜਿਹਦੇ ਐਕਸੀਡੈਂਟ ਹੋ ਗਿਆ ਕਹਿੰਦੇ ਰੱਬ ਨੇ ਚੰਗਾ ਨਹੀਂ ਕੀਤਾ। ਜੇ ਨਾਲ ਦੋਨੇ ਪੰਕਤੀਆਂ ਲਿਖੀਆਂ ਹੋਣ ਵੀ ਕੇਤਿਆਂ ਦੋਖ ਭੂਖ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾਰ, ਤੇ ਉਹਦਾ ਕੋਈ ਗਿਲਾ ਥੋੜ੍ਹੇ, ਫਿਰ ਉਹਦੇ ਨਾਲ ਕੋਈ ਉਲਾਂਭਾ ਥੋੜ੍ਹੇ ਆ ਕਿ ਜੋ ਪਰਮੇਸ਼ਰ ਕਰਦਾ ਹੈ। ਇੱਕੋ ਪੰਕਤੀ ਜੇ ਸਾਡੇ ਦਿਲ ਦੇ ਦਿਮਾਗ ਦੇ ਵਿੱਚ ਬੈਠ ਜਾਏ ਨਾ ਕਿ ਜੋ ਤੁਧ ਭਾਵੈ ਸਾਈ ਭਲੀ ਕਾਰ, ਜੋ ਤੂੰ ਕਰ ਰਿਹਾ ਉਹ ਪਰਮੇਸ਼ਰ ਚੰਗਾ ਕਰਦਾ ਹੈ ਤੇ ਤੂੰ ਕਿਸੇ ਦਾ ਬੁਰਾ ਕਰਦਾ ਨਹੀਂ। ਸਤਿਗੁਰੂ ਸਭਨਾ ਦਾ ਭਲਾ ਮਨਾਏਦਾ, ਤਿਸ ਦਾ ਬੁਰਾ ਕਿਉ ਹੋਏ। ਉਹਨੂੰ ਫਿਰ ਦੁਨੀਆ ਦੀ ਤਾਕਤ ਨਹੀਂ ਦੁਖੀ ਕਰ ਸਕਦੀ, ਉਹਨੂੰ ਸਦੀਵੀ ਸੁੱਖ ਮਿਲ ਜਾਂਦਾ। ਦੇਖੋ ਨਾ, ਸੰਸਾਰ ਦੇ ਵਿੱਚ ਅਸੀਂ ਉਹ ਬਹੁਤ ਕੁਝ ਕੀਤਾ। ਅੱਜ ਅਸੀਂ ਕਿੱਥੇ ਪਹੁੰਚ ਗਏ ਹਾਂ। ਅੱਜ ਸਾਡੀ ਕੌਮ ਦਾ ਜਿਹੜਾ ਸੀ ਪੱਧਰ ਜਿਹੜਾ ਸੀ ਬਹੁਤ ਥੱਲੇ ਆ ਗਿਆ। ਉਹ ਸਮਾਂ ਕਦੇ ਯਾਦ ਕਰੋ। ਅੱਜ ਦੁੱਖਾਂ ਦੇ ਕਾਰਨ ਕੀ ਹੈ? ਅਸੀਂ ਆਪ ਹੀ ਸਹੇੜੇ ਹੋਏ ਹਾਂ। ਮਾਫ ਕਰਨਾ, ਜਿਸ ਵੇਲੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਸੱਤ ਤੇ ਨੌ ਸਾਲ ਦੀ ਉਮਰ, ਸਰੀਰ ਦਾ ਧਰਮ ਹੁੰਦਾ ਕਿ ਭੁੱਖ ਲੱਗਦੀ ਹੈ, ਕਿੱਥੋਂ ਚੱਲ ਕੇ ਆਏ ਆ? ਮਾਤਾ ਗੁਜਰ ਕੌਰ ਜੀ ਦੇ ਨਾਲ ਗੰਗੂ ਬ੍ਰਾਹਮਣ ਬੇਈਮਾਨ ਹੋ ਗਿਆ। ਬਹੁਤ ਦਿਨਾਂ ਬਾਅਦ ਦੁੱਧ ਦੀਆਂ ਘੁੱਟਾਂ ਮਿਲ ਗਈਆਂ ਜਿਸ ਵੇਲੇ ਬੁਰਜ ਦੇ ਵਿੱਚ ਬੈਠੇ ਸੀ। ਅਸੀਂ ਉਹਨਾਂ ਦੇ ਵਾਰਸ ਸੀ, ਪਰ ਅੱਜ ਅੱਜ ਕੌਮ ਕਿੱਥੇ ਚਲੇ ਗਈ ਜਿਨ੍ਹਾਂ ਨੇ ਭੁੱਖੇ ਰਹਿ ਕੇ ਸੱਤ ਸੱਤ ਮਹੀਨੇ ਜਦੋਂ ਵੇਲੇ ਆਨੰਦਗੜ੍ਹ ਦੇ ਕਿਲ੍ਹੇ ਨੂੰ ਘੇਰਾ ਪਿਆ ਸੀ, ਉੱਥੇ ਕਿਹੜੇ ਲੰਗਰ ਚੱਲਦੇ ਸੀ? ਉਹਨਾਂ ਨੇ ਇਹੀ ਪੜ੍ਹਿਆ ਸੀ, ਕੇਤਿਆਂ ਦੋਖ ਭੋਗ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾ। ਦੇਖੋ, ਭਾਵੇਂ ਇੱਥੇ ਦੀ ਗੱਲ ਕਰ ਲਓ, ਭਾਵੇਂ ਕਿਹੜੇ ਮਰਜ਼ੀ ਗੁਰਦੁਆਰੇ ਦੀ ਗੱਲ ਕਰ ਲਓ, ਜੇ ਤਾਂ ਇਸ਼ਤਿਹਾਰ ਦੇ ਥੱਲੇ ਲਿਖਿਆ ਹੋਵੇਗਾ ਨਾ ਗੁਰੂ ਕਾ ਲੰਗਰ ਅਤੁੱਟ ਵਰਤੇਗਾ, ਉਦੋਂ ਤੁਸੀਂ ਗਿਣਤੀ ਦੇਖ ਲਓ ਸੰਗਤ ਦੀ ਤੇ ਲੰਗਰ ਤੋਂ ਬਗੈਰ ਗਿਣਤੀ ਦੇਖ ਲਓ। ਤੇ ਅਸੀਂ ਤਾਂ ਉਹਨਾਂ ਦੇ ਵਾਰਸ ਸੀ ਜਿਹੜੇ ਭੁੱਖੇ ਰਹਿ ਕੇ ਸਿੱਖੀ ਨੂੰ ਕਮਾ ਗਏ, ਜਿਨ੍ਹਾਂ ਨੇ ਭੁੱਖੇ ਰਹਿ ਕੇ ਸਿੱਖੀ ਕਮਾਈ। ਅੱਜ ਕੱਲ੍ਹ ਤਾਂ ਨਵਾਂ ਹੀ ਹੋ ਗਿਆ, ਪੰਜਾਬ ਦੇ ਵਿੱਚ ਤਾਂ ਲਿਖਿਆ ਹੁੰਦਾ ਵੀ ਜਲੇਬੀਆਂ ਦਾ ਵੀ ਉੱਪਰ ਲੰਗਰ ਵਰਤੇਗਾ ਵੀ ਵਰਤੇਗਾ, ਪੀਜੇ ਦਾ ਲੰਗਰ ਵੀ ਹੋਏਗਾ, ਮਤਲਬ ਸਪੈਸ਼ਲ। ਤੇ ਲੋਕਾਂ ਨੂੰ ਮਤਲਬ ਵੀ ਅਸੀਂ ਲੰਗਰ ਦੇ ਥੱਲੇ ਇੰਨੀ ਪੱਧਰ ਤੇ ਥੱਲੇ ਆ ਗਏ। ਤੇ ਸਾਨੂੰ ਕਿੱਥੇ ਕਿੱਡੀ ਵੱਡੀ ਸੋਚ ਦਿੱਤੀ ਸੀ। ਤੇ ਮਹਾਰਾਜ ਕਹਿੰਦੇ ਭਾਈ ਉਹ ਤਾਂ ਦੁੱਖਾਂ ਦੇ ਵਿੱਚ ਵੀ ਨਹੀਂ ਘਬਰਾਏ। ਅੱਜ ਕੋਈ ਵੱਡੇ ਬੰਦੇ ਨੇ ਜਾਣਾ ਹੋਵੇ ਨਾ, ਬਜ਼ੁਰਗ ਨੇ ਜਾਣਾ ਹੋਵੇ ਨਾ, ਕਿਤੇ ਥਾਣੇ ਵੀ ਜਾਣਾ ਹੋਵੇ, ਤੇ ਉਹ ਪੜ੍ਹੇ ਲਿਖੇ ਬੰਦੇ ਨੂੰ ਨਾਲ ਲੈ ਕੇ ਜਾਂਦਾ, ਆਪਣੇ ਪੁੱਤਰ ਨੂੰ, ਪੋਤਰੇ ਨੂੰ ਨਾਲ ਲੈ ਕੇ ਜਾਣਾ। ਮੈਂ ਕਦੇ ਗਿਆ ਨਹੀਂ, ਜਿਹੜਾ ਬੰਦਾ ਪਹਿਲੀ ਵਾਰੀ ਥਾਣੇ ਜਾਂਦਾ ਤੇ ਉਹ ਕਿਸੇ ਨਾ ਕਿਸੇ ਨੂੰ ਲੈ ਕੇ ਜਾਂਦਾ।
ਵੀ ਮੈਂ ਕਦੇ ਗਿਆ ਨਹੀਂ। ਕਦੇ ਗਏ ਸੀ ਸਾਹਿਬਜ਼ਾਦੇ ਕਚਹਿਰੀ ਵਿੱਚ? ਉਹ ਵੀ ਸੂਬੇ ਦੀ ਸੀ ਐਮ ਉਸ ਵੇਲੇ ਦਾ ਮੁੱਖ ਮੰਤਰੀ, ਉਹਦੀ ਕਚਹਿਰੀ ਜਿਹੜੀ ਆ, ਔਰ ਸਾਰੇ ਹੀ ਜ਼ਾਲਮ ਬੈਠੇ ਆ। ਡਰੇ ਸੀ? ਸਿਰਫ ਵਿਚਾਰਾਂ ਰੱਖੀਆਂ ਸੀ, ਵਿਚਾਰਾਂ ਦੇ ਨਾਲ ਉਹਨਾਂ ਨੂੰ ਨੀਵਾਂ ਕਰ ਦਿੱਤਾ। ਕਿੱਡੀ ਜੁਰਤ ਹੋਏਗੀ ਉਹਨਾਂ ਦੇ ਅੰਦਰ। ਅਸੀਂ ਤਾਂ ਡੋਲ ਜਾਂਦੇ ਹਾਂ ਤੇ ਅਸੀਂ ਤਾਂ ਉਹਨਾਂ ਦੇ ਵਾਰਸ ਹਾਂ। ਸੱਤ ਤੇ ਨੌ ਸਾਲ ਦੇ ਸਾਹਿਬਜ਼ਾਦੇ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਆ। ਦੋ ਜਿਹੜੀਆਂ ਜੰਗਾਂ ਹਮੇਸ਼ਾ ਯਾਦ ਰੱਖਿਓ, ਇੱਕ ਹਥਿਆਰਾਂ ਨਾਲ ਹੋਈ ਸੀ, ਇੱਕ ਵਿਚਾਰਾਂ ਨਾਲ ਹੋਈ ਸੀ। ਹਥਿਆਰ ਹਥਿਆਰਾਂ ਦੇ ਨਾਲ ਚਮਕੌਰ ਦੀ ਜੰਗ ਹੋਈ ਹੈ ਤੇ ਵਿਚਾਰਾਂ ਦੇ ਨਾਲ ਸਰਹੰਦ ਦੀ ਜੰਗ ਹੋਈ। ਵਿਚਾਰਾਂ ਦੇ ਨਾਲ ਨਹੀਂ ਨਹੀਂ ਬਿਲਕੁਲ ਡੋਲੇ ਸਾਂ। ਮੈਂ ਜੋ ਬੇਨਤੀ ਕਰਨਾ ਚਾਹੁੰਦਾ, ਸਾਹਿਬਜ਼ਾਦਿਆਂ ਦੇ ਸਾਹਮਣੇ ਪ੍ਰਿੰਸੀਪਲ ਸਤਵੀਰ ਸਿੰਘ ਲਿਖਦੇ ਆ ਕਿ ਤਿੰਨ ਦੁਕਾਨਾਂ ਲਾਈਆਂ, ਇੱਕ ਖਿਡੌਣਿਆਂ ਦੀ, ਇੱਕ ਮਠਿਆਈ ਦੀ ਤੇ ਇੱਕ ਹਥਿਆਰਾਂ ਦੀ। ਵੀ ਕੀ ਚੁੱਕਣਗੇ? ਜਿਹੜੇ ਇੰਨੇ ਦਿਨਾਂ ਤੋਂ ਭੁੱਖੇ ਸਨ, ਤਿੰਨ ਦਿਨ ਤੋਂ ਠੰਡੇ ਬੁਰਜ ਦੇ ਵਿੱਚ ਉਹਨਾਂ ਨੂੰ ਭੁੱਖੇ ਰੱਖਿਆ। ਛੋਟੇ ਛੋਟੇ ਬੱਚੇ ਆ, ਵੀ ਲਾਲਚ ਵਿੱਚ ਆ ਜਾਣਗੇ, ਮਠਿਆਈਆਂ ਰੱਖ ਦਿੱਤੀਆਂ, ਨਹੀਂ ਚੁੱਕੀਆਂ ਸੀ। ਅਸੀਂ ਤਾਂ ਪਹਿਲਾਂ ਇਸ਼ਤਿਹਾਰ ਵਿੱਚ ਇਹ ਦੇਖਣਾ ਵੀ ਲੰਗਰ ਹੈ ਕਿ ਨਹੀਂ, ਫਿਰ ਚੱਲਾਂਗੇ ਗੁਰਦੁਆਰੇ, ਨਹੀਂ ਤਾਂ ਨਹੀਂ। ਤੇ ਸਤਿਗੁਰੂ ਮਹਾਰਾਜ ਨੇ ਸਾਡੇ ਉੱਪਰ ਬੜੀ ਵੱਡੀ ਕਿਰਪਾ ਕੀਤੀ। ਕਹਿੰਦੇ ਭਾਈ ਉਹ ਤਾਂ ਦੁੱਖਾਂ ਦੇ ਵਿੱਚ ਵੀ ਨਹੀਂ ਘਬਰਾਏ, ਇੰਨੇ ਦੁੱਖ ਸੀ ਜ਼ਿੰਦਗੀ ਦੇ ਵਿੱਚ, ਉਹਦਾ ਸ਼ੁਕਰ ਕੀਤਾ। ਅਕਾਲ ਪੁਰਖ ਦੇ ਭਾਣੇ ਦੇ ਵਿੱਚ, ਉਹਦੀ ਰਜ਼ਾ ਦੇ ਵਿੱਚ ਆਪਣੇ ਆਪ ਨੂੰ ਢਾਲਣ ਦਾ ਯਤਨ ਕਰ ਲਿਆ। ਮਹਾਰਾਜ ਕਹਿੰਦੇ ਭਾਈ ਜਿਹਦੇ ਉੱਪਰ ਪ੍ਰਮਾਤਮਾ ਕਿਰਪਾ ਕਰ ਦਿੰਦਾ, ਕਹੋ ਨਾਨਕ ਦਿਆਲ ਸੁਆਮੀ ਸੰਤ ਭਗਤ ਜਨ ਸੋਈ। ਉਹੀ ਪ੍ਰਭੂ ਦਾ ਪਿਆਰਾ ਭਗਤ ਹੈ, ਪ੍ਰਭੂ ਦਾ ਜਨ ਹੈ, ਪ੍ਰਭੂ ਦਾ ਸਿੱਖ ਹੈ। ਇਤਿਹਾਸ ਪੜ੍ਹ ਕੇ ਦੇਖ ਲਓ, ਕਿੰਨਾ ਵੱਡਾ ਇਤਿਹਾਸ ਸਾਡੇ ਸਾਹਮਣੇ ਹੈ। ਅੱਜ ਇਸ ਵੇਲੇ ਸਮੇਂ ਦੀਆਂ ਹਕੂਮਤਾਂ ਨੇ ਦੇਖਿਆ ਵੀ ਇਹ ਸਿੱਖ ਨਹੀਂ ਮਰਦੇ, ਅਸੀਂ ਇਹਨਾਂ ਦਾ ਕਤਲੇਆਮ ਕੀਤਾ ਵੀ ਸਿੱਖਾਂ ਦਾ ਖੁਰਾ ਖੋਜ ਮਿਟਾ ਦਿੱਤਾ ਜਾਏ। ਪਰ ਇੱਦਾਂ ਫਿਰ ਸੋਚਿਆ ਗਿਆ, ਮੀਰ ਮਨੂ ਜਿਸ ਵੇਲੇ ਬੈਠਾ ਹੈ ਤੇ ਉਹਨੇ ਸੋਚਿਆ ਵੀ ਇੱਦਾਂ ਕਰੋ ਵੀ ਜਿਹੜਾ ਨੇ ਸਿੱਖਾਂ ਨੂੰ ਜਨਮ ਦੇਣਾ ਨਾ, ਉਹਨਾਂ ਮਾਵਾਂ ਨੂੰ ਖਤਮ ਕਰ ਦਿਓ, ਇੱਦਾਂ ਦੀ ਔਲਾਦ ਹੀ ਨਾ ਪੈਦਾ ਹੋਵੇ, ਇੱਦਾਂ ਦੇ ਸਿੱਖ ਹੀ ਨਾ ਪੈਦਾ ਹੋਣ, ਇਹਨਾਂ ਨੂੰ ਖਤਮ ਕਰ ਦਿਓ। ਬੀਬੀਆਂ ਨੂੰ ਇਕੱਠਾ ਕਰ ਲਿਆ ਗਿਆ। ਮੀਰ ਮਨੂ ਦੀ ਜੇਲ੍ਹ 'ਚ ਅੱਜ ਵੀ ਗੁਰਦੁਆਰਾ ਪਾਕਿਸਤਾਨ 'ਚ ਗੁਰਦੁਆਰਾ ਸਿੰਘਾਂ ਸਿੰਘਣੀਆਂ ਦਾ। ਤੇ ਸਾਧ ਸੰਗਤ ਜੀ ਉਹ ਬੱਚੇ ਉਹਨਾਂ ਦੇ ਕੋਲ ਛੋਟੇ ਛੋਟੇ ਬੱਚੇ, ਕੋਈ ਕਿਸੇ ਦਾ ਦੋ ਮਹੀਨੇ ਦਾ ਬੱਚਾ, ਕਿਸੇ ਦਾ ਛੇ ਮਹੀਨੇ ਦਾ, ਕਿਸੇ ਦਾ ਸਾਲ ਦਾ, ਕੋਈ ਚਾਰ ਸਾਲ ਦਾ, ਬੱਚੇ ਨਾਲ ਮਾਵਾਂ ਦੇ। ਅੱਜ ਵੀ ਉਹ ਚੱਕ ਜਿਹੜੇ ਆ, ਚੱਕੀਆਂ ਜਿਹੜੀਆਂ ਪੁਰਾਣੇ ਸਮੇਂ ਦੀਆਂ ਅੱਜ ਵੀ ਉੱਥੇ ਪਈਆਂ ਹਨ। ਕਿੰਨੀਆਂ ਭਾਰੀਆਂ ਹੁੰਦੀਆਂ ਸੀ, ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਅੱਜ ਕੱਲ੍ਹ। ਤੇ ਉਹ ਆਟਾ ਉਹਨਾਂ ਨੇ ਕਣਕ ਦੇ ਦੇਣੀ, ਤੇ ਬੋਰੀਆਂ ਰੱਖ ਦੇਣੀਆਂ ਵੀ ਤੁਸੀਂ ਆਟਾ ਪੀਸੋ, ਕਣਕਾਂ ਪੀਸਣੀ ਉਹਨਾਂ ਨੇ ਸਾਰੀ ਦਿਹਾੜੀ। ਇਹ ਸਜ਼ਾ ਦਿੱਤੀ ਗਈ। ਸ਼ਾਮ ਨੂੰ ਉਹਨਾਂ ਨੇ ਰਹਿਰਾਸ ਦਾ ਪਾਠ ਕੀਤਾ। ਤੇ ਆਪਾਂ ਅਰਦਾਸ ਕਰਦੇ ਨਾ ਗੁਰਦੁਆਰੇ, ਤੇ ਆਪਾਂ ਸੋਚਦੇ ਵੀ ਸ਼ਾਇਦ ਇਹ ਭਾਈ ਸਾਹਿਬ ਜੀ ਉਸ ਅਰਦਾਸ ਸਾਡੇ ਸੁੱਖਾਂ ਦੀ ਗੱਲ ਕਰਦੇ ਆ ਵੀ ਚਾਰ ਪਹਿਰ ਦਿਨ ਸੁੱਖ ਦਾ ਬਤੀਤ, ਜਿਹੜਾ ਅਸੀਂ ਏਸੀ ਏਅਰ ਕੰਡੀਸ਼ਨ ਕਮਰਿਆਂ ਦੇ ਵਿੱਚ ਬਤੀਤ ਕਰਕੇ। ਅਰਦਾਸ ਦੇ ਵਿੱਚ ਬਹੁਤ ਵੱਡਾ ਇਤਿਹਾਸ ਹੈ। ਤੇ ਉਹ ਜਦੋਂ ਅਰਦਾਸ ਕਰਦੀਆਂ ਕਿ ਹੇ ਸਤਿਗੁਰੂ, ਆਪ ਜੀ ਦੇ ਭਾਣੇ ਅੰਦਰ ਚਾਰ ਪਹਿਰ ਦਿਨ ਸੁੱਖ ਦਾ ਬਤੀਤ ਹੋਇਆ। ਤੇ ਉਹ ਜਿਹੜੇ ਸਿਪਾਹੀ ਸੀ ਉਹਨਾਂ ਮੁਰਸ਼ਦ, ਉਹਨਾਂ ਦੱਸਿਆ ਵੀ ਆਪਣੇ ਮੁਰਸ਼ਦ ਦੇ ਅੱਗੇ ਅਰਦਾਸ ਕਰਦੀਆਂ ਜਾ ਕੇ। ਮੀਰ ਮੰਨੂ ਨੇ ਆਖਿਆ, ਕਹਿੰਦਾ ਦਾਣੇ ਵਧਾ ਦੇ। ਸਾਰੀ ਸਾਰੀ ਰਾਤ ਨਹੀਂ ਸੌਣ ਦਿੱਤਾ। ਸਾਰੀ ਸਾਰੀ ਰਾਤ ਉਹਨਾਂ ਬੀਬੀਆਂ ਨੇ ਆਟਾ ਬਣਾਇਆ, ਕਣਕ ਪੀਸੀ, ਚੱਕੀ ਚਲਾਉਂਦੀਆਂ ਰਹੀਆਂ। ਅੰਮ੍ਰਿਤ ਵੇਲਾ ਹੋਇਆ, ਨਿਤਨੇਮ ਕੀਤਾ, ਫੇਰ ਅਰਦਾਸ ਕੀਤੀ ਆਪ ਜੀ ਦੇ ਭਾਣੇ ਅੰਦਰ ਚਾਰ ਪਹਿਰ ਰੈਣ ਸੁੱਖ ਦੀ ਬਤੀਤ ਹੋਈ। ਉਹ ਸੋਚਦਾ ਵੀ ਇਹਦੇ ਉਹਨਾਂ ਦੇ ਮੂੰਹ ਦੇ ਵਿੱਚੋਂ ਨਿਕਲੇ ਵੀ ਅਸੀਂ ਦੁਖੀ ਹਾਂ। ਆ ਦੇਖੋ ਨਾ ਅੱਜ ਕਿੰਨੀ ਮੁਸ਼ਕਲ ਆ ਪੰਜਾਬ ਦੇ ਵਿੱਚ, ਕਿੰਨੀ ਤਬਾਹੀ ਆਈ ਪਈ ਹੈ, ਪਰ ਚੜ੍ਹਦੀ ਕਲਾ ਹੈ ਨਾ, ਕਿਉਂਕਿ ਇਹ ਬਾਣੀ ਦਾ ਅਸਰ ਹੈ ਕਿ ਜੇ ਸੁੱਖ ਦੇ ਤਾਂ ਤੁਝੇ ਅਰਾਧੀ ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੋਖ ਮਨਾਈ। ਇਹ ਸੁੱਖ ਹੈ, ਕੋਈ ਦੁਨੀਆ ਦੀ ਤਾਕਤ ਜੋ ਮਰਜ਼ੀ ਕਰੀ ਜਾਏ। ਤੇ ਉਹਨਾਂ ਨੇ ਇੱਥੋਂ ਤੱਕ ਆਖਿਆ ਵੀ ਇਹ ਮੂੰਹ ਤੋਂ ਕਹਿਣ ਵੀ ਅਸੀਂ ਦੁਖੀ ਹਾਂ। ਸਾਧ ਸੰਗਤ ਜੀ, ਆਪਾਂ ਇਤਿਹਾਸ ਦੇ ਸਰੋਤੇ ਬੈਠੇ ਹੋ, ਉਹਨਾਂ ਨੇ ਉਹਨਾਂ ਦੇ ਗੋਦੀਆਂ ਦੇ ਵਿੱਚੋਂ ਬੱਚੇ ਖੋਹ ਲਏ, ਬੱਚਿਆਂ ਦੇ ਟੁਕੜੇ ਕੀਤੇ ਗਏ। ਫੋਟੋ ਦੇਖਦੇ ਆ ਨਾ, ਬੱਚਿਆਂ ਦੇ ਟੁਕੜੇ ਕਰਕੇ ਹਾਰ ਬਣਾ ਦਿੱਤੇ, ਉਹਨਾਂ ਮਾਵਾਂ ਦੇ ਗਲਾਂ ਵਿੱਚ ਪਾ ਦਿੱਤੇ। ਸ਼ਾਮ ਨੂੰ ਫਿਰ ਉਹਨਾਂ ਨੇ ਪਾਠ ਕੀਤਾ ਵੀ ਆਪ ਜੀ ਦੇ ਭਾਣੇ ਅੰਦਰ ਚਾਰ ਪਹਿਰ ਦਿਨ ਸੁੱਖ ਦਾ ਬਤੀਤ ਹੋਇਆ। ਮੀਰ ਮੰਨੂ ਨੇ ਆਖਿਆ, ਬੀਬੀਆਂ ਮੁਸਕਰਾ ਰਹੀਆਂ ਸੀ, ਬੜੇ ਅਡੋਲ ਬੈਠੀਆਂ, ਚੌਂਕੜੇ ਮਾਰ ਕੇ, ਗਲਾਂ ਦੇ ਵਿੱਚ ਬੱਚਿਆਂ ਦੇ ਹਾਰ, ਉਹਨਾਂ ਨੂੰ ਸ਼ਹੀਦ ਕਰਕੇ ਬੱਚਿਆਂ ਦੇ ਟੁਕੜੇ ਕਰਕੇ ਗਲਾਂ ਦੇ ਵਿੱਚ ਹਾਰ, ਕਿਸੇ ਨੂੰ ਨੇਜੇ ਤੇ ਟੰਗਿਆ ਹੋਇਆ, ਉੱਪਰ ਸਿੱਟਦੇ ਸੀ, ਬੱਚੇ ਦੇ ਦੋ ਟੁਕੜੇ ਕਰ ਦਿੰਦੇ ਤੇ ਮਾਵਾਂ ਮੁਸਕਰਾ ਰਹੀਆਂ ਹਨ। ਮੀਰ ਮੰਨੂ ਬੜੇ ਗੁੱਸੇ ਨਾਲ ਪੁੱਛਦਾ ਹੈ ਵੀ ਤੁਸੀਂ ਹੁਣ ਵੀ ਖੁਸ਼ ਹੋ, ਤੁਸੀਂ ਹੁਣ ਵੀ ਦੁਖੀ ਨਹੀਂ ਹੋ? ਕਹਿੰਦੇ ਅਸੀਂ ਹੁਣ ਵੀ ਦੁਖੀ ਨਹੀਂ ਆ। ਤੂੰ ਬਹੁਤ ਵੱਡਾ ਸਾਡਾ ਕੰਮ ਕਰ ਦਿੱਤਾ, ਤੂੰ ਬਹੁਤ ਵੱਡਾ ਸਾਡਾ ਕੰਮ ਕਰਤਾ। ਕੀ ਕੰਮ ਕਰਤਾ? ਕਹਿਣ ਲੱਗੇ ਅਸੀਂ ਡਰਦੀਆਂ ਸੀ, ਪਹਿਲਾਂ ਸਾਨੂੰ ਡਰ ਸੀ। ਕਾਹਦਾ ਡਰ ਸੀ? ਕਿ ਜੇ ਸਾਡੇ ਬੱਚੇ ਸਾਡੇ ਤੋਂ ਬਾਅਦ ਸ਼ਹੀਦ ਹੋਏ, ਪਤਾ ਨਹੀਂ ਤੂੰ ਉਹਨਾਂ ਨੂੰ ਉਹਨਾਂ ਦਾ ਧਰਮ ਤਬਦੀਲ ਕਰਾ ਦੇਂਗਾ। ਅਸੀਂ ਤਾਂ ਖੁਸ਼ ਹਾਂ ਕਿ ਸਾਡੇ ਬੱਚੇ ਸ਼ਹੀਦ ਕਰ ਦਿੱਤੇ ਆ, ਅਸੀਂ ਹੁਣ ਖੁਸ਼ ਹੋ ਕੇ ਸ਼ਹੀਦ ਹੋਵਾਂਗੇ। ਇੱਦਾਂ ਦਾ ਉਹਨਾਂ ਦਾ ਜੀਵਨ ਸੀ, ਉਹਨਾਂ ਨੂੰ ਕੌਣ ਦੁਖੀ ਕਰ ਸਕਦਾ? ਤੇ ਮਰ ਜਿਨ੍ਹਾਂ ਨੇ ਬਾਣੀ ਦੇ ਨਾਲ ਸਹਾਰਾ ਲਿਆ ਨਾ ਕਿ ਦੁੱਖ ਜਿਹੜੇ ਦੁਨੀਆ ਦੇ ਵਿੱਚ, ਮਹਾਰਾਜ ਕਹਿੰਦੇ ਭਾਈ ਇਹ ਦੁੱਖਾਂ ਦਾ ਜਿਹੜਾ ਕਾਰਨ ਹੈ, ਜਦੋਂ ਰੱਬ ਭੁੱਲ ਜਾਂਦਾ ਨਾ ਤੇ ਉਹ ਦੁੱਖ ਹੈ। ਦੁੱਖ ਤਦੇ ਜਾਂ ਵਿਸਰ ਜਾਵੇ, ਜਦੋਂ ਰੱਬ ਭੁੱਲ ਜਾਂਦਾ। ਤੂੰ ਵਿਸਰੇ ਤਾਂ ਸਭ ਕੋ ਲਾਗੋਂ, ਚੀਤ ਆਵੇ ਤਾਂ ਸੇਵਾ। ਤੇ ਉਹਨੂੰ ਭੁਲਾਣਾ ਹੀ ਸਭ ਤੋਂ ਵੱਡਾ ਦੁੱਖ ਹੈ।
ਤੇ ਦੁੱਖ ਹੀ ਇੱਕ ਦਿਨ ਦਵਾਈ ਬਣ ਜਾਂਦੇ ਆ। ਦੁੱਖ ਦਾਰੂ ਸੁਖ ਰੋਗ ਪਿਆ, ਜਾਂ ਸੁਖ ਤਾਮ ਨਾ ਹੋਈ। ਦੁਖੀ ਕਿਉਂ ਹੁੰਦੇ ਆ? ਕਿਉਂਕਿ ਅਸੀਂ ਮੈਂ ਕਰਦਾ, ਮੈਂ ਕਰ ਲੂੰਗਾ। ਨਹੀਂ, ਤੂੰ ਕਰਤਾ, ਕਰਨਾ ਮੈਂ ਨਾਹੀ, ਜਾਂ ਹਉ ਕਰੀ ਨਾ ਹੋਈ। ਮੇਰੇ ਕੋ ਕੀ ਹੋ ਸਕਦਾ? ਅਸੀਂ ਥੋੜ੍ਹੇ ਕੁਛ ਕਰ ਸਕਦੇ। ਕਬੀਰ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਸ ਹਰ ਕੀਆ ਭਇਓ ਕਬੀਰ ਕਬੀਰ। ਹਰੇਕ ਸਮੇਂ ਰੁਕਾਵਟ ਆਏਗੀ, ਵਿਘਨ ਆਏਗਾ। ਕਾਰਨ ਕਿਉਂਕਿ ਜਿੱਦਣ ਰੱਬ ਭੁੱਲ ਜਾਂਦਾ, ਪਰਮੇਸ਼ਰ ਭੁੱਲ ਜਾਂਦਾ। ਦੋ ਸ਼ਬਦ ਹੈ ਗੁਰੂ ਤੇਗ ਬਹਾਦਰ ਸਾਹਿਬ ਦੇ, ਕਹਿੰਦੇ ਹਰ ਕੋ ਨਾਮ ਸਦਾ ਸੁਖਦਾਈ, ਪਰਮੇਸ਼ਰ ਦਾ ਨਾਮ ਸੁਖ ਦੇਣ ਵਾਲਾ। ਜਾਂ ਕੋ ਸਿਮਰ ਅਜਾਮਲ ਉਧਰਿਓ, ਗਣਕਾ ਹੂੰ ਗਤ ਪਾਈ। ਇੱਕ ਸ਼ਬਦ ਵਿੱਚ ਕਹਿੰਦੇ ਹਰ ਕੇ ਨਾਮ ਬਿਨਾ ਦੁੱਖ ਪਾਵੇ, ਭਗਤ ਬਿਨਾ ਸਹਸਾ ਨਹੀਂ ਚੁੱਕੇ, ਗੁਰ ਇਹ ਭੇਦ ਬਤਾਵੇ। ਨਾਮ ਬਿਨਾ ਕੈਸੇ ਸੁਖ ਲਈਐ, ਨਾਮ ਤੋਂ ਬਿਨਾ, ਜਿਹੜਾ ਨਾਮ ਜਪਣ ਤੋਂ ਬਿਨਾ ਕਿੱਡੀ ਸੋਹਣਾ ਜੀਵਨ ਦਿੱਤਾ ਸਿੱਖਾਂ ਨੂੰ, ਕਿੱਡੀ ਵੱਡੀ ਬਖਸ਼ਿਸ਼ ਕੀਤੀ ਹੈ। ਜੇ ਪ੍ਰਸ਼ਾਦਾ ਛਕਣਾ ਹੈ ਤੇ ਅਰਦਾਸ ਕਰਨੀ ਕਿ ਸਤਿਗੁਰੂ ਮਹਾਰਾਜ ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵ। ਜਦੋਂ ਅਸੀਂ ਇਹ ਸੋਚ ਕੇ ਪ੍ਰਸ਼ਾਦਾ ਛਕਾਂਗੇ, ਉਹ ਵੀ ਲੋਕ ਆ ਜਿਹੜੇ ਕੂੜੇ ਵਿੱਚੋਂ ਕਚਰੇ ਵਿੱਚੋਂ ਕੱਢ ਕੇ ਵੀ ਖਾਂਦੇ ਆ। ਸਾਨੂੰ ਛੱਤੀ ਪ੍ਰਕਾਰ ਦਾ ਭੋਜਨ ਤੂੰ ਦਿੱਤਾ। ਮਹਾਰਾਜ ਕਹਿੰਦੇ ਜਹ ਪ੍ਰਸਾਦ ਛੱਤੀ ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰੱਖ ਮਨ। ਆ ਵੀ ਸਮਾਂ ਅੱਗੇ ਵੀ ਕੱਪੜੇ ਪਾਉਂਦੇ ਸੀ ਲੋਕ, ਤੇ ਅੱਗੇ ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗਾਂ ਤੋਂ ਸੁਣਦੇ ਸੀ ਕਿ ਜਦੋਂ ਘਰ ਦੇ ਵਿੱਚ ਕੋਈ ਬੱਚਿਆਂ ਨੇ ਕੱਪੜਾ ਨਵਾਂ ਸਮਾਉਣਾ ਤੇ ਪਹਿਲਾਂ ਅਰਦਾਸ ਕਰਨੀ, ਬਜ਼ੁਰਗਾਂ ਦੇ ਪੈਰਾਂ ਨੂੰ ਲਾਉਣਾ, ਫਿਰ ਉਹ ਕੱਪੜਾ ਪਾਉਂਦੇ ਸੀ। ਇੱਦਾਂ ਦੀ ਜੀਵਨ ਦੀ ਸ਼ੈਲੀ ਸੀ। ਹੁਣ ਅੱਜ ਕੱਪੜੇ ਕਿੰਨੇ ਲੈਣੇ ਰੱਬ ਹੀ ਯਾਦ ਨਹੀਂ। ਤੇ ਮੈਂ ਅੱਗੇ ਵੀ ਕਈ ਵੇਲੇ ਬੇਨਤੀ ਕਰਦਾ, ਅਸੀਂ ਬੱਚਿਆਂ ਨੂੰ ਸਿਖਾਇਆ ਹੀ ਨਹੀਂ। ਅਤੇ ਬੱਚਿਆਂ ਨੂੰ ਤੇਰੀ ਦਾਦੀ ਨੇ ਦੀਆ, ਤੇਰੇ ਦਾਦੇ ਨੇ ਦੀਆ, ਤੇਰੇ ਨਾਨੇ ਨੇ ਦੀਆ, ਨਾਨੇ ਇਹਨੇ ਕਿ ਤੈਨੂੰ ਵਾਹਿਗੁਰੂ ਨੇ ਦਿੱਤਾ। ਵਸੀਲਾ ਕੋਈ ਵੀ ਹੋ ਸਕਦਾ ਹੈ, ਸਾਧਨ ਕੋਈ ਵੀ ਹੋ ਸਕਦਾ ਹੈ, ਦੇਣ ਵਾਲਾ ਉਹ ਪਰਮੇਸ਼ਰ ਅਕਾਲ ਪੁਰਖ ਹੈ। ਜੇ ਤੁਹਾਨੂੰ ਦਿਮਾਗ ਦੇ ਵਿੱਚ ਜਿੱਦਾਂ ਦੀਆਂ ਗੱਲਾਂ ਤੁਸੀਂ ਬੱਚਿਆਂ ਦੇ ਸਾਹਮਣੇ ਕਰੋਗੇ, ਉਹ ਅਸਰ ਬੱਚਿਆਂ ਦੇ ਉੱਪਰ ਜ਼ਰੂਰ ਹੋਏਗਾ। ਹੁਣ ਅੱਜ ਬੱਚੇ ਆਉਂਦੇ ਆ ਤੇ ਘਰ ਜਾ ਕੇ ਵੀ ਇਹੀ ਕੁਛ ਕਰਦੇ, ਕਦੇ ਸਿਰਹਾਣਾ ਚੁੱਕ ਕੇ ਚੌਰ ਸਾਹਿਬ ਕਰਦੇ, ਕਦੇ ਕੁਛ ਕਰਦੇ ਆ। ਤੇ ਜਿੱਦਾਂ ਦਾ ਤੁਸੀਂ ਮਾਹੌਲ ਬਣਾਓਗੇ ਉੱਦਾਂ ਦਾ ਬਣ ਜਾਏ। ਮਹਾਰਾਜ ਕਹਿੰਦੇ ਨਾਮ ਤੋਂ ਬਿਨਾਂ ਜੀਵਨ ਦੇ ਵਿੱਚ ਪਾਰ ਉਤਾਰਾ ਨਹੀਂ ਹੈ। ਜਿਵੇਂ ਮੈਂ ਬੇਨਤੀ ਕਰ ਰਿਹਾ ਸੀ ਕਿ ਜਿਸ ਵੇਲੇ ਆਪਾਂ ਛਕਦੇ ਹਾਂ, ਪਹਿਨਦੇ ਹਾਂ, ਕਿਉਂਕਿ ਉਹਨੇ ਦਿੱਤਾ ਸਭ ਕੁਛ, ਜਿਸ ਦਾ ਦਿੱਤਾ ਖਾਣਾ ਪਹਿਨਣਾ ਸਾਰਾ ਕੁਝ ਉਹਨੇ ਪਰਮੇਸ਼ਰ ਨੇ ਦਿੱਤਾ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਇਹ ਜਿੰਦ ਪਾ ਕੇ ਨਾ ਫਿਰ ਸਰੀਰ ਬਣਾਇਆ। ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ, ਉਹਨੇ ਪਰਮੇਸ਼ਰ ਨੇ ਦਿੱਤਾ। ਤੇ ਜਿਹੜਾ ਨਾਮ ਜਪਣ ਤੋਂ ਬਿਨਾਂ ਖਾਂਦਾ, ਗੁਰੂ ਮਹਾਰਾਜ ਦਾ ਹੁਕਮ ਹੈ, ਮਹਾਰਾਜ ਕਹਿੰਦੇ ਨਾਮ ਬਿਨਾਂ ਜੋ ਪਹਿਰੇ ਖਾਏ, ਜਿਹੜੇ ਕੱਪੜੇ ਪਹਿਨਦੇ ਆ ਜਾਂ ਖਾਂਦੇ ਆ, ਨਾਮ ਬਿਨਾਂ ਜੋ ਪਹਿਰੇ ਖਾਏ ਜਿਉਂ ਕੁੱਕਰ ਜੂਠਣ ਮੇ ਪਾਏ। ਜਿੱਦਾਂ ਕੁੱਤਾ ਜੂਠ ਵਿੱਚ ਮੂੰਹ ਮਾਰਦਾ ਨਾ, ਕਹਿੰਦੇ ਉੱਦਾਂ ਦਾ ਉਹ ਬੰਦਾ ਜਿਹੜਾ ਕਿਸੇ ਦਾ ਰੱਬ ਦਾ ਨਾਮ ਜਪਣ ਤੋਂ ਬਗੈਰ ਭੋਜਨ ਛਕਦਾ। ਨਾਮ ਬਿਨਾਂ ਜੋ ਪਹਿਰੇ ਖਾਏ ਜਿਉਂ ਕੂਕਰ ਜੂਠਣ ਮੇ ਪਾਏ। ਇਹ ਸਾਨੂੰ ਸਤਿਗੁਰ ਨੇ ਬਹੁਤ ਵੱਡੀ ਕਿਰਪਾ ਕੀਤੀ ਹੈ, ਬਹੁਤ ਵੱਡੀ ਬਖਸ਼ਿਸ਼ ਕੀਤੀ ਹੈ ਕਿ ਸਾਨੂੰ ਉਹਨੇ ਇੰਨਾ ਕੁਛ ਦਿੱਤਾ ਹੈ ਖਾਣ ਲਈ, ਤੇ ਉਹਦਾ ਸ਼ੁਕਰ ਕਰੀਏ। ਪਰਮਾਤਮਾ ਨੇ ਕਿੱਡੀ ਰਹਿਮਤ ਕੀਤੀ ਹੈ। ਮਹਾਰਾਜ ਕਹਿੰਦੇ ਆ ਨਾਮ ਬਿਨਾਂ ਕੈਸੇ ਸੁੱਖ ਲਹੀਐ, ਨਾਮ ਤੋਂ ਬਿਨਾਂ ਕਿੱਦਾਂ ਸੁੱਖ ਪ੍ਰਾਪਤ ਹੋ ਸਕਦਾ। ਤੇ ਨਾਲ ਜਵਾਬ ਦਿੱਤਾ। ਬਾਣੀ ਵਿੱਚ ਐਸਾ ਕੋਈ ਸ਼ਬਦ ਨਹੀਂ ਹੈ ਜਿਹਦੇ ਵਿੱਚ ਸਤਿਗੁਰੂ ਜੀ ਨੇ ਜਵਾਬ ਨਾ ਦਿੱਤਾ ਹੋਵੇ। ਪ੍ਰਸ਼ਨ ਵੀ ਕਰਦੇ ਆ, ਜਵਾਬ ਵੀ ਦਿੰਦੇ ਆ, ਸਾਨੂੰ ਤਾੜਨਾ ਵੀ ਕਰਦੇ ਆ, ਚੇਤਾਵਨੀ ਵੀ ਦਿੰਦੇ ਆ ਤੇ ਸਮਝਾਉਂਦੇ ਵੀ ਆ। ਨਾਮ ਬਿਨਾ ਕੈਸੇ ਸੁਖ ਲਈਐ, ਤੇ ਕਿੱਦਾਂ ਕਹਿੰਦੇ ਸੁੱਖ ਲੈਣਾ, ਰਸਨਾ ਰਾਮ ਨਾਮ ਜਸ ਕਹੀਐ। ਇਸ ਰਸਨਾ ਦੇ ਨਾਲ, ਜਿਹਵਾ ਦੇ ਨਾਲ ਰਾਮ ਨਾਮ ਜਸ ਕਹੀਐ, ਉਹਦੇ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰੀਏ। ਰਹਾਉ। ਧੰਨ ਉਹ ਮਸਤਕ ਧੰਨ ਤੇਰੇ ਨੇਤ। ਕਿੱਡੀ ਵੱਡੀ ਗੁਰੂ ਮਹਾਰਾਜ ਸਾਡੇ ਤੇ ਬਖਸ਼ਿਸ਼ ਕਰਦੇ ਆ। ਕਹਿੰਦੇ ਤੇਰਾ ਮਸਤਕ ਕਿੰਨਾ ਭਾਗਾਂ ਵਾਲਾ ਹੈ, ਧੰਨਤਾ ਯੋਗ ਹੈ ਜੋ ਆ ਕੇ ਨਾ ਸਤਿਗੁਰੂ ਦੇ ਚਰਨਾਂ ਦੇ ਵਿੱਚ ਤੂੰ ਮਸਤਕ ਰੱਖਦਾ। ਧੰਨ ਉਹ ਮਸਤਕ ਧੰਨ ਤੇਰੇ ਨੇਤ, ਕਿੰਨੇ ਤੇਰੇ ਨੇਤਰ ਧੰਨਤਾ ਯੋਗ ਹਨ ਜੋ ਸਤਿਗੁਰੂ ਦੇ ਤੂੰ ਦਰਸ਼ਨ ਕਰਦਾ। ਧੰਨ ਉਹ ਮਸਤਕ ਧੰਨ ਤੇਰੇ ਨੇਤ, ਕਿਉਂਕਿ ਉਹ ਪ੍ਰਮਾਤਮਾ ਕਿਰਪਾ ਕਰਦਾ। ਜਿਹੜੇ ਚੱਲ ਕੇ ਆਏ ਨਾ ਮਹਾਰਾਜ ਤਾਂ ਇਹਨੂੰ ਕਹਿੰਦੇ ਆ, ਕਹਿੰਦੇ ਪਾਵ ਸੁਹਾਵੇ ਜਾਂ ਤੇਰ ਜੁੜਦੇ, ਸੀਸ ਸੁਹਾਵਾ ਚਰਨੀ, ਮੁਖ ਸੁਹਾਵਾ ਤੋ ਜਸ ਗਾਵੈ, ਜੀਉ ਪਿਆ ਤਉ ਸ਼ਰਨੀ। ਇੱਕ ਇੱਕ ਅੰਗ ਦੀ ਮਹਾਰਾਜ ਮਹਾਨਤਾ ਦਿੰਦੇ। ਮਹਾਰਾਜ ਕਹਿੰਦੇ ਧੰਨ ਉਹ ਮਸਤਕ ਧੰਨ ਤੇਰੇ ਨੇਤ, ਧੰਨ ਉਹ ਭਗਤ ਜਿਨ ਤੁਮ ਸੰਗ ਹੇਤ। ਤੇਰੇ ਭਗਤ ਵੀ ਧੰਨ ਹਨ ਜਿਨ੍ਹਾਂ ਦਾ ਪਿਆਰ ਇਹ ਪਰਮੇਸ਼ਰ ਤੇਰੇ ਨਾਲ ਹੈ। ਧੰਨ ਉਹ ਭਗਤ ਜਿਨ ਤੁਮ ਸੰਗ ਹੇਤ, ਨਾਮ ਬਿਨਾ ਕੈਸੇ ਸੁਖ ਲਈਐ, ਰਸਨਾ ਰਾਮ ਨਾਮ ਜਸ ਕਹੀਐ। ਰਹਾਉ। ਤਿਨ ਉੱਪਰ ਜਾਈਏ ਕੁਰਬਾਨ। ਉਹਨਾਂ ਸਿੱਖਾਂ ਤੋਂ, ਉਹਨਾਂ ਜੀਵਾਂ ਤੋਂ, ਪ੍ਰਭੂ ਦੇ ਪਿਆਰਿਆਂ ਤੋਂ ਕੁਰਬਾਨ ਜਾਈਏ। ਮਹਾਰਾਜ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਜੀ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੇ, ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਤਿਨਾ ਕਿਉ ਸਦ ਕੁਰਬਾਨੇ ਜਾਉ। ਤਿਨ ਉੱਪਰ ਜਾਈਏ ਕੁਰਬਾਨ, ਨਾਨਕ ਜਿਨ ਜਪਿਆ ਨਿਰਵਾਣ। ਨਿਰਵਾਣ ਕਹਿੰਦੇ ਵਾਸ਼ਨਾ ਰਹਿਤ, ਉਹ ਪ੍ਰਮਾਤਮਾ ਜਿਹੜਾ, ਉਹਨੂੰ ਕੋਈ ਵਾਸ਼ਨਾ ਨਹੀਂ ਹੈ, ਵਾਸ਼ਨਾ ਰਹਿਤ ਉਹ ਅਕਾਲ ਪੁਰਖ ਨੂੰ ਜਿਨ੍ਹਾਂ ਨੇ ਜਪਿਆ, ਮਹਾਰਾਜ ਕਹਿੰਦੇ ਮੈਂ ਉਹਨਾਂ ਤੋਂ ਕੁਰਬਾਨ ਜਾਨਾ ਹਾਂ। ਤਿਨ ਉੱਪਰ ਜਾਈਏ ਕੁਰਬਾਨ, ਨਾਨਕ ਜਿਨ ਜਪਿਆ ਨਿਰਵਾਣ। ਨਾਮ ਬਿਨਾ ਕੈਸੇ ਸੁਖ ਲਈਐ, ਰਸਨਾ ਰਾਮ ਨਾਮ ਜਸ ਕਹੀਏ। ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਮਹਾਰਾਜ ਕਹਿੰਦੇ ਆਤਮਿਕ ਸੁੱਖ ਤੈਨੂੰ ਜੀਵਨ ਦੇ ਵਿੱਚ ਪ੍ਰਾਪਤ ਹੋਏਗਾ। ਨਾਮ ਜਪੋ ਮੇਰੇ ਸਾਜਨ ਸੈਣਾ, ਨਾਮ ਬਿਨਾ ਮੈਂ ਅਵਰ ਨਾ ਕੋਈ, ਵੱਡੇ ਭਾਗ ਗੁਰਮੁਖ ਹਰ ਲਹਿਣਾ। ਮਹਾਰਾਜ ਕਹਿੰਦੇ ਪਰਮੇਸ਼ਰ ਦੇ ਨਾਮ ਨੂੰ ਜਪਣਾ, ਜੋ ਜਨ ਲਹੇ ਖਸਮ ਕਾ ਨਾਉ, ਤਿਨ ਕੇ ਸਦ ਬਲਿਹਾਰੇ ਜਾ। ਭਾਗਾਂ ਵਾਲੇ ਉਹ ਸਾਧ ਸੰਗਤ ਜੀ ਜਿਨ੍ਹਾਂ ਦੇ ਉੱਪਰ ਸਤਿਗੁਰੂ ਦੀ ਕਿਰਪਾ, ਸਤਿਗੁਰ ਦੇ ਚਰਨਾਂ ਵਿੱਚ ਆ ਕੇ ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰ ਰਹੇ ਹੋ। ਅਰਦਾਸ ਹੈ ਸਤਿਗੁਰੂ ਜੀ ਦੇ ਚਰਨਾਂ ਵਿੱਚ ਸਤਿਗੁਰੂ ਕਿਰਪਾ ਕਰਨ, ਆਪ ਸਾਰਿਆਂ ਦੇ ਨੇਮ ਦੇ ਵਿੱਚ ਸਤਿਗੁਰੂ ਵਾਧੇ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।